ਅੱਜ ਕੱਲ੍ਹ ਰਿਸ਼ਤਿਆਂ ਨਾਲੋਂ ਵੱਧ ਕੇ ਜ਼ਮੀਨਾਂ ਨੇ। ਪੰਜ ਮਰਲੇ ਦੀ ਜ਼ਮੀਨ ਦੇ ਲਈ ਭਰਾ ਭਰਾ ਆਪਸ ਦੇ ਵਿੱਚ ਅਜਿਹੇ ਭਿੜ ਜਾਂਦੇ ਨੇ ਕਿ ਗੋਲੀਆਂ ਚਲਾ ਲੈਂਦੇ ਨੇ, ਪੱਥਰ ਚਲਾਉਂਦੇ ਨੇ, ਵੱਟੇ ਚਲਾਉਂਦੇ ਨੇ ਤੇ ਅੱਜ ਹਸਪਤਾਲਾਂ ਦੇ ਵਿੱਚ ਪਏ ਨੇ।
ਉਹ ਪਿਸਟਲ ਪਿਸਟਲ ਫੜੇ, ਪਿਸਟਲ ਪਿਸਟਲ ਫੜੇ ਇਹਨਾਂ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਆ ਮੈਂ ਸ਼ਾਇਦ ਇਹ ਖਬਰ ਤੁਹਾਨੂੰ ਬਾਹਲੀ ਨਵੀਂ ਨਾ ਲੱਗੇ, ਤੁਹਾਨੂੰ ਲੱਗੇ ਕਿ ਅੱਜ ਕੱਲ੍ਹ ਤਾਂ ਅਜਿਹਾ ਹੀ ਹੈ, ਪਰ ਕੀ ਅਜਿਹਾ ਹੋਣਾ ਚਾਹੀਦਾ ਹੈ? ਖੂਨ ਦੇ ਰਿਸ਼ਤੇ ਇੱਕੋ ਹੀ ਘਰ ਦੇ ਵਿੱਚ ਜਿਹੜੇ ਛੋਟੇ ਤੋਂ ਵੱਡੇ ਹੋਏ ਨੇ, ਉਹ ਵੱਡੇ ਹੋ ਕੇ ਜ਼ਮੀਨਾਂ ਦੇ ਲਈ ਅਜਿਹਾ ਲੜਦੇ ਨੇ ਕਿ ਆਪਸ ਦੇ ਵਿੱਚ ਹਸਪਤਾਲਾਂ ਦੇ ਵਿੱਚ ਪਹੁੰਚ ਜਾਂਦੇ ਨੇ। ਅਜਿਹੀ ਇੱਕ ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਸਿਰਫ ਪੰਜ ਮਰਲੇ ਦੀ ਜ਼ਮੀਨ ਦੇ ਕਾਰਨ ਦੋ ਭਰਾ ਤੇ ਉਹਨਾਂ ਦਾ ਪਰਿਵਾਰ ਆਮੋ ਸਾਹਮਣੇ ਹੋ ਗਿਆ ਅਤੇ ਇੱਕ ਦੂਜੇ ਤੇ ਜਿਹੜੇ ਨੇ ਉਹ ਪੱਥਰ ਬਰਸਾਏ, ਰੋੜੇ ਬਰਸਾਏ, ਪਰ ਇੱਕ ਧਿਰ ਨੇ ਤਾਂ ਗੋਲੀਆਂ ਤੱਕ ਚਲਾ ਦਿੱਤੀਆਂ। ਕਿਹਾ ਜਾ ਰਿਹਾ ਕਿ ਤਕਰੀਬਨ ਪੰਜ ਲੋਕ ਇਸ ਸਮੇਂ ਜ਼ਖਮੀ ਨੇ, ਪੰਜ ਲੋਕ ਇਸ ਸਮੇਂ ਹਸਪਤਾਲ ਦੇ ਵਿੱਚ ਨੇ। ਸੋ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਆਖਿਰਕਾਰ ਇਹ ਭਰਾਵਾਂ ਦੀ ਲੜਾਈ ਦਾ ਅਕ- ਆ ਜੋ ਹੈ ਅਸਲੀ ਮਕਸਦ ਕੀ ਹੁੰਦਾ ਹੈ? ਭਰਾਵਾਂ ਭਰਾ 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 ਜਿਹੜੇ ਨੇ ਉਹ ਇੱਕ ਦੂਜੇ ਦੇ ਕਿਵੇਂ ਦੁਸ਼ਮਣ ਬਣ ਜਾਂਦੇ ਨੇ? ਤੁਹਾਡੀ ਰਾਏ ਕੀ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਿਵੇਂ ਅਜਿਹਾ ਹੁੰਦਾ ਹੈ? ਕਿਉਂ ਭਰਾ ਜਿਹੜੇ ਨੇ ਉਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਹੁੰਦੇ ਨੇ? ਜਾਂ ਤੁਹਾਨੂੰ ਸਾਰਾ ਕੁਝ ਸੁਣਾਉਂਦੇ ਆ, ਜਿਹੜੇ ਜ਼ਖਮੀ ਹੋਏ ਨੇ ਉਹ ਕੀ ਕਹਿ ਰਹੇ ਨੇ। ਸਾਨੂੰ ਇਹ ਖਬਰ ਜਿਹੜੀ ਹੈ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਜਿਹੜੀ ਹੈ ਉਹ ਭੇਜੀ ਹੈ।
ਨਾਂ ਸੰਦੀਪ ਕੌਰ ਆ। ਮੈਂ ਅਹ, ਮੇਰੇ ਭਰਾ ਵਾ ਚਾਚੇ ਦੇ ਮੁੰਡੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਅਹ, ਪਰਿਵਾਰ ਇਹਦੇ ਤੇ ਗੋ- ਧੱਕੇ ਨਾਲ ਜਿਹੜਾ ਮੇਰਾ ਭਰਾ ਵਾ ਨਾ ਨਿੱਕਾ ਸਰਜੀਤ, ਉਹ ਵੀ ਸਾਡੇ ਵਿੱਚੋਂ ਹੀ ਆ, ਨਾਲ ਕਾਕੂ ਆ, ਉਹ ਤਾਏ ਦਾ ਮੁੰਡਾ ਵਾ, ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲਣ ਦੀ ਕੋਸ਼ਿਸ਼ ਕਰਦੇ ਸੀ। ਵੀਹ ਪੰਜੀ ਬਾਹਰੋਂ ਬੰਦੇ ਲਿਆਂਦੇ ਸੀ ਉਹਨਾਂ ਨੇ ਤੇ ਅਸੀਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਂਹ ਹੋ ਕੇ ਵੀ ਤੁਸੀਂ ਇੱਦਾਂ ਨਾ ਕਰੋ। ਉਹਨਾਂ ਨੇ ਅਸਲਾ ਵੀ ਲਿਆਂਦਾ, ਪੰਜ ਛੇ ਫੈਰ ਕੀਤੇ, ਇੱਕ ਫੈਰ ਵੱਜਾ ਵਾ ਵੀਰ ਮੇਰੇ ਦੇ, ਉਹਦੇ ਗੋਲੀ ਵੱਜੀ ਆ।
ਕਿਹਦੇ ਵੱਜਾ? ਹੂੰ। ਕੀ ਨਾਮ ਉਹਦਾ?
ਉਹਦਾ ਮਨਦੀਪ ਸਿੰਘ।
ਕਿੰਨੇ ਮਰਲੇ ਜਗ੍ਹਾ ਸੀ ਭੈਣ ਜੀ ਲੜਾਈ ਹੈ?
ਪੰਜੀ ਪੰਜੀ ਕੁ ਜਾਣੇ ਹੋਣੇ ਆ।
ਲੜਾਈ ਕਿੰਨੇ ਮਰਲੇ ਜਗ੍ਹਾ ਨੂੰ ਸੀ?
ਜਗ੍ਹਾ ਕਿੰਨੀ ਆ?
ਮ, ਪੰਜ ਮਰਲੇ ਆ ਜੀ, ਪੰਜ ਮਰਲੇ ਆ।
ਹਾਂ। ਇਹ ਦੋਵੇਂ ਆਪਸ ਵਿੱਚ ਭਰਾ ਨੇ ਸਰੀਕਾ?
ਹਾਂਜੀ।
ਸਰੀਕਾ ਭਰਾ ਨੇ ਦੋਵੇਂ ਆਪਸ ਵਿੱਚ?
ਹਾਂਜੀ ਹਾਂਜੀ, ਚਾਚੇ ਤਾਏ ਦੇ ਮੁੰਡੇ ਆ। ਅਸੀਂ ਵੀ ਪਰਿਵਾਰ ਅਸੀਂ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਵੀ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ, ਪਰ ਉਹਨੇ ਹੱਲੇ ਦੇ ਬੰਦੇ ਸੱਦੇ, ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ, ਮੈਂ ਜੋ ਮਰਜ਼ੀ ਕਰ ਸਕਦਾ ਵਾਂ। ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰਿਆ ਤੇ ਜ- ਸ਼ੁਰੂ ਹੋਇਆ ਕੰਮ।
ਕਿੰਨੇ ਫੱਟੜ ਹੋਏ ਭੈਣ ਜੀ ਬੰਦੇ?
ਅ- ਅਸੀਂ ਜੀ ਚਾ ਪੰਜ ਛੇ ਜਾਣੇ ਆ, ਇੱਕ ਇੱਕ ਚਾਚੇ ਦੇ ਮੁੰਡੇ ਦੇ ਵੀ ਹਰੇ ਵੱਜਾ ਵਾ।
ਕਿੰਨੇ ਦੀ ਗੋਲੀ ਵੱਜੀ ਆ?
ਹਾਂਜੀ, ਗੋਲੀ ਇੱਕੋ ਤੇ ਜੀ ਵੱਜੀ ਆ ਤੇ ਪੰਜ ਛੇ ਜਾਣੇ ਅਸੀਂ ਫੱਟੜ ਹੋਏ ਆ। ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ ਪੰਜੀ ਵੀਹ ਜਾਣੇ ਸੀ।
ਗੋਲੀ ਕਿੱਥੇ ਵੱਜੀ? ਗੋਲੀ ਕਿੱਥੇ ਵੱਜੀ ਇਹਦੇ?
ਗੋਲੀ ਉਹਦੇ ਜੀ ਇੱਧਰਲੇ ਪਾਸੇ ਛਾਤੀ ਦੇ ਵਿੱਚ ਇੱਧਰਲੇ ਪਾਸੇ।
ਕਿੰਨੇ ਚਲਾਈ ਗੋਲੀ ਇਹ?
ਹਾਂਜੀ, ਉਹ ਬਾਹਰੋਂ ਹੱਲੇ ਦੇ ਬੰਦਾ ਸੱਦਿਆ ਸੀ ਤੇ ਬਾਕੀ ਉਹਨੇ ਮੇਰੇ ਤੇ ਵੀ ਗੋਲੀ ਚਲਾਉਣ ਲੱਗਾ ਸੀ। ਥਾਂ ਮੈਨੂੰ ਮੇਰੇ ਭਰਾ ਨੇ ਉਠਾਹ ਨੂੰ ਕਰਤਾ ਮੈਨੂੰ ਤੇ ਫੈਰ ਜਿਹੜਾ ਪਰੇ ਨੂੰ ਲੰਘ ਗਿਆ ਉੱਤੋਂ ਦੀ, ਤੇ ਵੀ ਇੱਕ ਪਤਾ ਨਹੀਂ ਵੀ ਇੱਕ ਗੇਟ ਸਾਡੇ ਨੂੰ ਵੱਜਾ, ਉਹ ਮੇਰੇ ਭਰਾ ਦੇ ਮਾਰਨ ਲੱਗਾ ਤੇ ਉਹ ਪ- ਪਤਾ ਨਹੀਂ ਵੀ ਚੱਲਿਆ ਗਿਆ ਤੇ ਫਿਰ ਉਹ ਪਤਾ ਨੂੰ ਲੰਘ ਗਏ ਉਹ ਵੀ ਪਰੇ।
ਕੀ ਨਾਂ ਤੁਹਾਡਾ?
ਮੇਰਾ ਨਾਂ ਸੰਦੀਪ ਕੌਰ ਹੈ ਜੀ।
ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਂਦੇ ਬਹਿ ਕੇ, ਤੇ ਆਪਾਂ ਥਾਂ ਦੇਣ ਵੀ ਡੇ ਆ ਕਿ ਤੁਸੀਂ ਇੱਥੋਂ ਲੈ ਲਓ, ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਨ ਡੇ ਜੇ।
ਹੂੰ। ਹੂੰ। ਕੌਣ?
ਤਾਏ ਦੇ ਤੇ ਮੁੰਡੇ, ਇੱਕ ਤਾਏ ਦਾ, ਇੱਕ ਚਾਚੇ ਦਾ ਮੁੰਡਾ ਸੁਰਜੀਤ ਸਿੰਘ ਤੇ ਕਾਕੂ ਕਾ ਕਾਕੂ ਦੀ ਘਰ ਦੀ ਤੇ ਸੰਦੀਪ ਸੁਰਜੀਤ ਦੀ ਘਰ ਦੀ, ਇਹ ਸਾਨੂੰ ਸਾਰੇ ਦਾਤਰ ਲੈ ਕੇ ਮਾਰਨ ਪੈ ਗਏ। ਬਾਹਰੋਂ ਬੰਦੇ ਚੌਵੀ ਪੱਚੀ ਬੰਦੇ ਸੱਦੇ ਬਾਹਰੋਂ, ਨਾਲ ਉਹਨਾਂ ਕੋਲ ਅਸਲਾ ਸੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਅਹ, ਗੋਲੀ ਲੱਗ ਗਈ ਜੇ। ਹਾਂਜੀ, ਤੇ ਬਾਹਰੋਂ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ।
ਇਹ ਸਰੀਕਾ ਭਰਾ ਦਾ ਸਾਰਾ?
ਹਾਂਜੀ।
ਕਿੰਨੇ ਬੰਦੇ ਫੜ ਰਹੇ? ਜਨਾਨੀਆਂ ਦੇ ਬੰਦੇ ਕਿੰਨੇ ਫੜ ਰਹੇ ਭੈਣ ਜੀ?
ਚਾਰ ਪੰਜ ਹੋ ਗਏ ਜੀ। ਬਹੁਤ ਬੁਰਾ ਹਾਲ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਇਹ ਪ੍ਰਾਪਰਟੀ ਡਿਸਪਿਊਟ ਸੀ ਆਪਸ ਵਿੱਚ, ਚਾਚੇ ਤਾਏ ਦੇ ਪ- ਪੁੱਤ ਭਰਾ ਸੀ ਇਹ। ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ, ਬਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਸਰ, ਗੋਲੀ ਕਿਤੇ ਵੱਜੀ ਆ?
ਫਾਇਰਿੰਗ ਵੀ ਚੱਲੀ ਆ?
ਗੋਲੀ ਇੱਕ ਤੇ ਵੱਜੀ ਆ?
ਗੋਲੀ ਇੱਕ ਦੇ ਵੱਜੀ, ਇੱਕ ਦੇ ਸਿਰ ਦੇ ਵਿੱਚ ਸੱਟ ਵਾ।
ਅਹ ਕੋਈ ਬਾਹਰੋਂ ਬੂਰੋਂ ਅਹ ਰੌਲਾ ਪਿਆ ਕਿ ਬਾਹਰੋਂ ਮੁੰਡੇ ਆਏ ਆ?
ਉਹ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕੇਸ ਦੀ ਤਫਤੀਸ਼ ਕੀਤੀ।
ਜਿਸ ਤਰ੍ਹਾਂ ਕਿ ਵੀਡੀਓ ਵੇਖ ਚ ਹਥਿਆਰ ਹਥੂਰ ਵੀ ਲੱਭ ਰਿਹਾ ਵੀ ਜੇ ਤੇਜ਼ ਹਥਿਆਰ ਫੜਿਆ ਗਿਆ।
ਉਹ ਅਜੇ ਦੇਖ ਰਹੇ ਅਸੀਂ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਜ਼ਖਮੀ ਆ, ਕੀ ਕੀ ਨਾਮ ਪਤਾ ਕੁਝ ਜੀ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ।
ਉਹਦੇ ਗੋਲੀ ਵੱਜੀ ਆ? ਤੇ ਦੂਸਰਾ?
ਦੂਸਰੇ ਦਾ ਕੀ ਨਾਮ?
ਉਹ ਪੰਚਾਇਤ ਮੈਂਬਰ?
ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਜੀ ਕੋਈ?
ਇੱਕ ਇੱਕ ਪੰਚਾਇਤ ਮੈਂਬਰ ਹੈ, ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਮੌਜੂਦਾ?
ਮੌਜੂਦਾ।
ਇਹ ਵੀ ਜ਼ਖਮੀ ਹੋਇਆ ਜੀ?
ਇਹ ਵੀ ਜ਼ਖਮੀ, ਉਹਦੇ ਸਿਰ 'ਚ ਸੱਟ ਹੈ।